ਅੱਜ ਸ਼ਾਹਕੋਟ ਨਗਰ ਪੰਚਾਇਤ ਦੀ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਜਿਹੜੀ ਚੋਣ ਰੱਖੀ ਗਈ ਸੀ, ਐਸਡੀਐਮ ਸਾਹਿਬ ਵੱਲੋਂ ਸਾਨੂੰ ਨੋਟਿਸ ਮਿਲੇ ਸੀ ਸੋਲਾਂ ਤਰੀਕ ਨੂੰ ਸਮਾਂ ਗਿਆਰਾਂ ਵਜੇ ਦਾ, ਪਰ ਜਦੋਂ ਅਸੀਂ ਇੱਥੇ ਦਸ ਵੱਜ ਕੇ ਪੰਜਾਹ ਮਿੰਟ ਤੇ ਆਏ ਆ ਤੇ ਸਾਨੂੰ ਉਸ ਤੋਂ ਪਹਿਲਾਂ ਟੈਲੀਫੋਨ ਆਏ ਵੀ ਇਹ ਇਲੈਕਸ਼ਨ ਇਹ ਇਲੈਕਸ਼ਨ ਪੋਸਟਪੋਨ ਕੀਤੀ ਗਈ ਆ। ਕਾਰਨ ਕੋਈ ਨਹੀਂ ਦੱਸਿਆ ਗਿਆ। ਕਾਰਨ ਤੁਹਾਨੂੰ ਪਤਾ ਹੀ ਆ ਵੀ ਕੀ। ਐਸਡੀਐਮ ਸਾਹਿਬ ਇੱਥੇ ਆ ਕੇ ਪਤਾ ਲੱਗਾ, ਫੋਨ ਕੀਤਾ, ਡੀਸੀ ਸਾਹਿਬ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਨੂੰ ਫੋਨ ਕੀਤਾ। ਪਹਿਲਾਂ ਐਸਡੀਐਮ ਸਾਹਿਬ ਨੇ ਫੋਨ ਨਹੀਂ ਚੱਕਿਆ, ਦੁਬਾਰਾ ਫੋਨ ਚੱਕਿਆ, ਉਹਨਾਂ ਕਿਹਾ ਜੀ ਮੇਰੀ ਸਿਹਤ ਨਹੀਂ ਠੀਕ, ਇਸ ਕਰਕੇ ਮੈਂ ਅੱਜ ਛੁੱਟੀ ਲੈ ਲਈ। ਐਡੀ ਵੱਡੀ ਜ਼ਿੰਮੇਵਾਰੀ ਹੋਵੇ, ਇਲੈਕਸ਼ਨ ਦਾ ਪ੍ਰੋਸੀਡਿੰਗ ਸਟਾਰਟ ਹੋਵੇ ਤਾਂ ਐਸਡੀਐਮ ਸਾਹਿਬ ਦੀ ਸਿਹਤ ਬਿਮਾਰ ਹੋ ਜਾਏ, ਮੈਨੂੰ ਤਾਂ ਲੱਗਦਾ ਇਹ ਸਿਆਸੀ ਬੁਖਾਰ ਚੜਿਆ, ਕੋਈ ਦੂਜਾ ਵਾਇਰਲ ਨਹੀਂ, ਸਿਆਸੀ ਬੁਖਾਰ ਚੜਿਆ ਏ। ਤੇ ਫਿਰ ਫਰਜ਼ ਬਣਦਾ ਜਦੋਂ ਨੋਟਿਸ ਦਿੱਤਾ, ਤੁਸੀਂ ਇਲੈਕਸ਼ਨ ਕਰਾਉਣ ਦਾ ਸਮਾਂ ਨਿਸ਼ਚਿਤ ਕੀਤਾ, ਤਾਂ ਫਿਰ ਤੁਹਾਨੂੰ ਕੈਂਸਲੇਸ਼ਨ ਦਾ ਵੀ ਨੋਟਿਸ ਦੇਣਾ ਪੈਂਦਾ। ਤੇ ਫਿਰ ਸਾਨੂੰ ਜਦੋਂ ਅਸੀਂ ਆ ਕੇ ਕਿਹਾ ਸਾਨੂੰ ਰਿਟਰਨ ਚਾਹੀਦਾ, ਤਾਂ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਤਹਿਸੀਲਦਾਰ ਅਫਸਰ ਤਹਿਸੀਲਦਾਰ ਦੇ ਆਫਿਸ ਦੇ ਵਿੱਚੋਂ ਐਸਡੀਐਮ ਦਫ਼ਤਰ ਵੱਲੋਂ ਮੰਗ ਕਰਨ ਤੇ ਮੇਲ ਆਉਂਦੀ ਹੈ ਇੱਥੇ ਈਓ ਆਫਿਸ ਦੇ ਵਿੱਚ, ਤੇ ਫਿਰ ਆ ਲਿਖਿਆ ਜਾਂਦਾ ਇਹਦੇ ਵਿੱਚ, ਕਾਰਜ ਸਾਧਕ ਅਫਸਰ ਨਗਰ ਪੰਚਾਇਤ ਸ਼ਾਹਕੋਟ ਨੰਬਰ ਪੰਤਾਲੀ ਰੀਡਰ, ਮਿਤੀ ਸੋਲਾਂ ਇੱਕ ਪੱਚੀ, ਵਿਸ਼ਾ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਕਨਵੀਨਰ ਕਨ ਕਮ ਉਪ ਮੰਡਲ ਮੈਜਿਸਟਰੇਟ ਸ਼ਾਹਕੋਟ ਵੱਲੋਂ ਅੱਜ ਜੋ ਪ੍ਰਧਾਨ ਅਤੇ ਉਪ ਪ੍ਰਧਾਨ ਦੀ ਚੋਣ ਸੰਬੰਧੀ ਮੀਟਿੰਗ ਰੱਖੀ ਗਈ ਸੀ, ਉਸ ਉਸ ਉਹ ਕਨਵੀਨਰ ਅਚਨਚੇਤ ਛੁੱਟੀ ਤੇ ਜਾਣ ਕਰਕੇ ਹੈ ਅਤੇ ਅਗਲੀ ਮੀਟਿੰਗ ਬਾਰੇ ਆਪ ਜੀ ਨੂੰ ਬਾਅਦ ਵਿੱਚ ਦੱਸ ਦਿੱਤਾ ਜਾਵੇਗਾ। ਇਸ ਸੰਬੰਧੀ ਐਮਐਲਏ ਸਾਹਿਬਾਨ ਅਤੇ ਸਮੂਹ ਐਮਸੀ ਸਾਹਿਬਾਨਾਂ ਨੂੰ ਸੂਚਿਤ ਕਰ ਦਿੱਤਾ ਜਾਵੇ। ਸੂਚਿਤ ਸਾਨੂੰ ਇੱਥੇ ਆ ਕੇ ਗਿਆਰਾਂ ਵੱਜ ਕੇ ਬਾਈ ਮਿੰਟ ਤੇ ਮੇਲ ਆਈ ਤਾਂ ਫਿਰ ਸਾਨੂੰ ਸੂਚਿਤ ਕੀਤਾ ਗਿਆ। ਤਾਂ ਤੁਸੀਂ ਆਪਣੇ ਆਪ ਦੇਖ ਲਓ ਇੱਕ ਤੌਰ ਤਰੀਕਾ। ਫਿਰ ਅਸੀਂ ਸਾਰੇ ਐਮਸੀ ਸਾਹਿਬਾਨਾਂ ਤੇ ਖੁਦ ਮੈਂ ਆਪ ਅਸੀਂ ਫਿਰ ਇਹਨਾਂ ਨੂੰ ਰਿਸੀਵ ਲਿਆ, ਸਾਈਨ ਕਰਕੇ ਦਿੱਤੇ ਆ, ਹਾਜ਼ਰੀ ਆਪਣੀ ਲਵਾਈ ਆ।
ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਲੋਕਾਂ ਨੂੰ, Punjab ਸਰਕਾਰ ਦੇ ਜਿਹੜੇ ਵੀ ਇੱਥੇ ਕੋਈ ਹਲਕਾ ਇੰਚਾਰਜ ਜਾਂ ਕੋਈ ਹੋਰ ਇਹਨਾਂ ਦੇ ਲੀਡਰ ਆ, ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਜਿਹੜੇ ਲੋਕ ਚੁਣੇ ਗਏ ਆ, ਇਹ ਲੋਕਾਂ ਦੇ ਨੁਮਾਇੰਦਗੀ ਕਰਨਗੇ, ਲੋਕਾਂ ਨਾਲ ਵਿਸ਼ਵਾਸਘਾਤ ਨਹੀਂ ਕਰਨਗੇ। ਇਹ ਸ਼ਹਿਰ ਦੇ ਵਿਕਾਸ ਨੂੰ ਹਮੇਸ਼ਾ ਤਤਪਰ ਰਹਿਣਗੇ। ਇਹਨਾਂ ਦਾ ਤੁਸੀਂ ਜੋ ਮੈਨੂੰ ਕੱਲ੍ਹ ਪਤਾ ਲੱਗਾ ਸੀ, ਰਾਤੀ ਪਤਾ ਲੱਗ ਗਿਆ ਸੀ, ਕਿਸੇ ਸਾਡੇ ਐਮਸੀ ਨੂੰ ਧਮਕੀ ਦਿੱਤੀ ਜਾ ਰਹੀ ਹੈ, ਕਿਸੇ ਨੂੰ ਕੁਛ ਕੀਤਾ ਜਾ ਰਿਹਾ। ਇਹ ਸਾਡਾ ਕੋਈ ਵੀ ਐਮਸੀ ਇਹਨਾਂ ਧਮਕੀਆਂ ਦੇ ਅੱਗੇ ਝੁਕਣ ਵਾਲਾ ਨਹੀਂ। ਔਰ ਜੇ ਕੋਈ ਕਿਤੇ ਅਣਜਾਣੇ ਜਾਣੇ ਕੋਈ ਗਲਤ ਕੰਮ ਕਰ ਲਿਆ, ਉਹਦਾ ਖਮਿਆਜਾ ਉਹਨਾਂ ਨੂੰ ਲੋਕਾਂ ਨੂੰ ਭੁਗਤਣਾ ਪਊਗਾ, ਮੈਂ ਦੱਸਣਾ ਚਾਹੁੰਦਾ। ਸੋ ਇਸ ਕਰਕੇ ਪੱਤਰਕਾਰ ਵੀ ਮੇਰੇ ਤੁਸੀਂ ਬਹੁਤ ਸਤਿਕਾਰਯੋਗ ਆ, ਤੁਹਾਡੇ ਜਰੀਏ ਮੈਂ ਸ਼ਾਹਕੋਟ ਸ਼ਹਿਰ ਵਾਸੀਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਤੁਹਾਡੀ ਜਿਹੜੇ ਸੋਚ ਆ, ਉਹਦੇ ਤੇ ਜਿਹੜੀ ਤੁਸੀਂ ਮੋਹਰ ਲਾ ਕੇ ਐਮਸੀ ਸਾਹਿਬਾਨ ਨੂੰ ਭੇਜਿਆ, ਇਹ ਐਮਸੀ ਸਾਹਿਬਾਨ ਤੁਹਾਡਾ ਵਿਸ਼ਵਾਸ ਬਹਾਲ ਰੱਖਣਗੇ ਔਰ ਸ਼ਹਿਰ ਦੇ ਵਿੱਚ ਵਿਕਾਸ ਨੂੰ ਹਮੇਸ਼ਾ ਤਰਜੀਹ ਦੇਣਗੇ। ਸਾਡਾ ਏਜੰਡਾ ਵਿਕਾਸ ਆ, ਤੇ ਜਿਹੜੇ ਲੋਕ ਅੱਜ ਇਹੋ ਜਿਹੇ ਕੰਮ ਕਰਦੇ ਆ, ਆਉਣ ਵਾਲੇ ਸਮੇਂ 'ਚ ਲੋਕਾਂ ਉਹਨਾਂ ਲੋਕਾਂ ਨੂੰ ਲੋਕ ਚੰਗੀ ਤਰ੍ਹਾਂ ਜਵਾਬ ਦੇ ਕੇ ਸ਼ਾਹਕੋਟ ਸ਼ਹਿਰ ਦੇ ਵਿੱਚੋਂ ਭੇਜਣਗੇ।